ਜਿੱਥੇ ਵੀ ਫਸੇ ਹੋਏ ਹੋ, ਜਿਸ ਹਾਲਾਤ ਵਿੱਚੋਂ ਤੁਸੀਂ ਬਾਹਰ ਨਿਕਲਣਾ ਚਾਹੁੰਦੇ ਹੋ, ਹੋ ਸਕਦਾ ਉਹ ਗਰੀਬੀ ਦਾ ਹਾਲਾਤ ਹੋਏ, ਦੁੱਖਾਂ ਦਾ ਹੋਵੇ, ਕੋਈ ਮੁਕੱਦਮੇ ਵਿੱਚ ਤੁਸੀਂ ਫਸੇ ਹੋ ਸਕਦੇ ਹੋ, ਹੋ ਸਕਦਾ ਤੁਸੀਂ ਬਾਰ-ਬਾਰ ਕੋਸ਼ਿਸ਼ ਕਰ ਰਹੇ ਹੋ ਚੰਗੀ ਨੌਕਰੀ ਪ੍ਰਾਪਤ ਕਰਨ ਦੀ ਪਰ ਨਹੀਂ ਸਫਲ ਹੋ ਰਹੇ। ਤੁਸੀਂ ਕੋਈ ਕਾਰੋਬਾਰ ਖੋਲ੍ਹਿਆ ਜਾਂ ਖੋਲ੍ਹਣਾ ਚਾਹੁੰਦੇ ਹੋ ਪਰ ਤੁਹਾਨੂੰ ਸਫਲਤਾ ਨਹੀਂ ਮਿਲ ਰਹੀ। ਉਹਦਾ ਮਤਲਬ ਕਿ ਤੁਹਾਡੀ ਲਾਈਫ 'ਚ ਅਜੇ ਬ੍ਰੇਕ ਥਰੂ ਨਹੀਂ ਆਇਆ, ਤੁਸੀਂ ਰੁਕੇ ਹੋਏ ਹੋ, ਹਾਲਾਤ ਰੁਕ ਜਾਣੇ। ਔਰ ਬ੍ਰੇਕ ਥਰੂ ਦਾ ਮਤਲਬ ਆ ਜਦੋਂ ਪਰਮੇਸ਼ਵਰ ਦਾ ਐਕਸਟਰਾ ਆਰਡੀਨਰੀ ਫੇਵਰ ਤੁਹਾਡੇ ਉੱਤੇ ਆਏ, ਪਰਮੇਸ਼ਵਰ ਦਾ ਉਹ ਪੱਖ ਜਿਹੜਾ ਸਮਝ ਤੋਂ ਪਰੇ ਆ ਉਹ ਤੁਹਾਡੇ ਉੱਤੇ ਆਏ, ਪਰਮੇਸ਼ਵਰ ਤੁਹਾਡੀ ਬਾਂਹ ਨੂੰ ਫੜ ਕੇ ਉਹਨਾਂ ਹਾਲਾਤਾਂ ਵਿੱਚੋਂ ਬਾਹਰ ਕੱਢ ਲੈਣ, ਉਹਨੂੰ ਕਿਹਾ ਜਾਂਦਾ ਬ੍ਰੇਕ ਥਰੂ। ਹਾਲੇਲੂਇਆ, ਹਾਲੇਲੂਇਆ। ਅੱਜ ਤੁਹਾਨੂੰ ਬ੍ਰੇਕ ਥਰੂ ਮਿਲਣ ਜਾ ਰਿਹਾ ਤੁਹਾਡੀ ਲਾਈਫ ਦੇ ਵਿੱਚ ਯਿਸੂ ਮਸੀਹ ਦੇ ਨਾਮ 'ਚ। ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੈਕਟੀਕਲੀ, ਔਰ ਤੁਸੀਂ ਵੱਡੀਆਂ ਗਵਾਹੀਆਂ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓਗੇ। ਹਾਲੇਲੂਇਆ। ਅੱਜ ਤੁਹਾਡੀ ਸਫਲਤਾ ਦਾ ਦਿਨ ਆ, ਅੱਜ ਤੁਹਾਡੀ ਕਾਮਯਾਬੀ ਦਾ ਦਿਨ ਆ, ਅੱਜ ਤੁਹਾਡਾ ਬਿਮਾਰੀਆਂ ਚੋਂ ਬਾਹਰ ਨਿਕਲਣ ਦਾ ਦਿਨ ਆ, ਅੱਜ ਉਸ ਚਿੱਕੜ ਵਿੱਚ ਜਿੱਥੇ ਤੁਸੀਂ ਫਸੇ ਹੋਏ ਹੋ ਉਹਦੇ ਵਿੱਚੋਂ ਬਾਹਰ ਨਿਕਲਣ ਦਾ ਦਿਨ ਆ। ਕਿਉਂਕਿ ਪਰਮੇਸ਼ਵਰ ਨੇ ਇਹ ਚਾਹਿਆ ਕਿ ਪਰਮੇਸ਼ਵਰ ਆਪ ਤੁਹਾਡਾ ਹੱਥ ਫੜ ਕੇ, ਤੁਹਾਡੀ ਬਾਂਹ ਫੜ ਕੇ ਤੁਹਾਨੂੰ ਉਸ ਹਨੇਰੇ ਵਿੱਚੋਂ ਬਾਹਰ ਕੱਢੇ ਤੇ ਚਾਨਣ ਵਿੱਚ ਲੈ ਕੇ ਆਏ। ਆਮੀਨ, ਹਾਲੇਲੂਇਆ। ਯਸਾਯਾਹ ਦੀ ਕਿਤਾਬ ਉਹਦਾ 43 ਨੰਬਰ ਅਧਿਆਏ ਤੇ ਉਹਦੀ 19 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਕਹਿੰਦਾ ਵੇਖੋ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਉਹ ਹੁਣੇ ਹੀ ਦਿਸ ਪਵੇਗਾ, ਕੀ ਤੁਸੀਂ ਉਸ ਤੋਂ ਅਣਜਾਣ ਰਹੋਗੇ? ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ। ਕਲੀਸਿਆ ਬੋਲੇ ਆਮੇਨ, ਹਾਲੇਲੂਇਆ। ਸੋ ਵਚਨ ਦੇ ਵਿੱਚ ਲਿਖਿਆ, ਕਹਿੰਦਾ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ। ਕਈ ਵਾਰੀ ਤੁਸੀਂ ਐਕਸਪੈਕਟ ਕਰ ਰਹੇ ਹੁੰਨੇ ਆ, ਤੁਸੀਂ ਚਾਹੁੰਦੇ ਹੁੰਨੇ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਨਵਾਂ ਕੰਮ ਹੋਵੇ, ਬਹੁਤ ਯਤਨ ਦੇ ਕਰਨ ਦੇ ਬਾਵਜੂਦ ਵੀ ਨਵਾਂ ਕੰਮ ਨਹੀਂ ਹੁੰਦਾ। ਪਰ ਅੱਜ ਪਰਮੇਸ਼ਵਰ ਨੇ ਸਾਨੂੰ ਵਚਨ ਦਿੱਤਾ ਆ ਕਿ ਵੇਖੋ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਉਹ ਹੁਣੇ ਹੀ ਦਿਖ ਪਵੇਗਾ। ਹਾਲੇਲੂਇਆ। ਕਦੋਂ ਦਿਸੇਗਾ? ਰਾਈਟ now, ਹੁਣੇ ਹੀ ਨਜ਼ਰ ਆਏਗਾ। ਤੁਸੀਂ ਦੇਖੋਗੇ ਆਪਣੇ ਜਿਸਮ ਦੇ ਅੰਦਰ ਹੁਣੇ ਹੀ ਚੰਗਿਆਈ ਨੂੰ।
ਤੁਸੀਂ ਦੇਖੋਗੇ ਕਿ ਤੁਹਾਡੇ ਜਿਸਮ ਦੇ ਅੰਦਰੋਂ ਦੁਸ਼ਟ ਆਤਮੇ ਤੁਹਾਨੂੰ ਛੱਡ ਕੇ ਚਲੇ ਗਏ ਔਰ ਤੁਸੀਂ ਹੁਣੇ ਹੀ ਆਪਣੀ ਆਜ਼ਾਦੀ ਨੂੰ ਦੇਖੋਗੇ। ਤੁਹਾਡੇ ਉੱਤੋਂ ਬੋਝ ਚੱਕੇ ਜਾ ਰਹੇ ਆ, ਤੁਸੀਂ ਹੁਣੇ ਹੀ ਆਪਣੇ ਆਪ ਨੂੰ ਛੁਟਕਾਰਾ ਪਾਉਂਦਿਆਂ ਹੋਇਆਂ ਦੇਖੋਗੇ। ਹੁਣੇ ਹੀ ਚਿੰਤਾ ਤੁਹਾਨੂੰ ਛੱਡ ਕੇ ਚਲੀ ਜਾਏਗੀ, ਹੁਣੇ ਹੀ ਗਮ ਮੁੱਕ ਜਾਣਗੇ, ਹੁਣੇ ਹੀ ਦੁੱਖ ਦੇ ਅਥਰੂ ਪੂੰਝੇ ਜਾਣਗੇ, ਹੁਣੇ ਹੀ ਖੁਸ਼ੀ ਤੁਹਾਡੇ ਚਿਹਰਿਆਂ ਉੱਤੇ ਵਾਪਸ ਆ ਜਾਏਗੀ, ਹੁਣੇ ਹੀ ਪਰਮੇਸ਼ਵਰ ਤੁਹਾਡੇ ਲਈ ਡਿਵਾਈਨ ਹੈਲਪਰਸ ਨੂੰ ਖੜੇ ਕਰੂਗੇ, ਹੁਣੇ ਹੀ ਪਰਮੇਸ਼ਵਰ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਨਗੇ ਔਰ ਹੁਣੇ ਹੀ ਤੁਹਾਡੀਆਂ ਪ੍ਰਾਰਥਨਾ ਸਵਰਗ ਵਿੱਚੋਂ ਉੱਤਰ ਲੈ ਕੇ ਆਉਣਗੀਆਂ। ਆਮੇਨ, ਆਮੇਨ। ਵੇਖੋ, ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ, ਉਹ ਹੁਣੇ ਹੀ ਦਿਸ ਪਵੇਗਾ। ਕੀ ਤੁਸੀਂ ਉਸ ਤੋਂ ਅਣਜਾਣ ਰਹੋਗੇ? ਨਹੀਂ। ਜਿਹੜਾ ਕੰਮ ਤੁਹਾਡੀ ਜ਼ਿੰਦਗੀ 'ਚ ਹੋਏਗਾ, ਕੀ ਤੁਸੀਂ ਅਣਜਾਣ ਰਹੋਗੇ? ਤੁਸੀਂ ਜਾਣੋਗੇ ਕਿ ਇਹ ਕੰਮ ਪਰਮੇਸ਼ਵਰ ਨੇ ਕੀਤਾ ਹੈ। ਹਾਲੇਲੂਇਆ। ਕਿਉਂਕਿ ਤੁਸੀਂ ਆਪਣਾ ਯਤਨ ਕਰ ਚੁੱਕੇ ਸੀ, ਤੁਸੀਂ ਦਵਾਈਆਂ ਖਾ ਚੁੱਕੇ, ਤੁਸੀਂ ਆਪਰੇਸ਼ਨ ਕਰਵਾ ਚੁੱਕੇ, ਤੁਸੀਂ ਤਾਂਤਰਿਕ ਕੋਲ ਜਾ ਚੁੱਕੇ ਹੋ, ਤੁਸੀਂ ਆਪਣੇ ਆਪ ਨੂੰ ਖਪਾ ਚੁੱਕੇ ਹੋ, ਆਪਣਾ ਜ਼ੋਰ, ਆਪਣੀ ਸਮਝ ਦਾ ਇਸਤੇਮਾਲ ਕਰ ਚੁੱਕੇ ਹੋ, ਪਰ ਨਹੀਂ ਹੋਇਆ। ਜਦੋਂ ਅੱਜ ਪ੍ਰਾਰਥਨਾ ਦੇ ਦੁਆਰਾ ਹੋਏਗਾ, ਤੁਹਾਡੀ ਕੀਤੀ ਹੋਈ ਨਿਹਚਾ ਦੇ ਦੁਆਰਾ ਹੋਏਗਾ, ਪਰਮੇਸ਼ਵਰ ਦਾ ਉਹ ਪ੍ਰੇਮ ਜਿਹੜਾ ਉਹਨੇ ਤੁਹਾਡੇ ਨਾਲ ਕੀਤਾ, ਉਸ ਪ੍ਰੇਮ ਦੇ ਸਦਕੇ ਹੋਏਗਾ, ਤਾਂ ਕੀ ਤੁਸੀਂ ਅਣਜਾਣ ਰਹੋਗੇ? ਨਹੀਂ। ਔਰ ਤੁਸੀਂ ਜਾਣ ਜਾਓਗੇ ਕਿ ਇਹ ਕੰਮ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਨੇ ਕੀਤਾ ਹੈ। Hallelujah, hallelujah. ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ। ਹਾਲੇਲੂਇਆ। ਉਜਾੜ ਵਿੱਚ ਹੀ, ਜਿੱਥੇ ਤੁਸੀਂ ਹੋ ਉੱਥੇ ਹੀ ਪਰਮੇਸ਼ਵਰ ਤੁਹਾਨੂੰ ਚੰਗਿਆਂ ਕਰ ਦਊਗੇ। ਜਿੱਦਾਂ ਦੇ ਵੀ ਤੁਸੀਂ ਹੋ ਉੱਥੇ ਹੀ ਪਰਮੇਸ਼ਵਰ ਤੁਹਾਡੇ ਹਾਲਾਤ ਬਦਲ ਦੇਣਗੇ। ਤੁਹਾਨੂੰ ਭੱਜ ਕੇ ਕਿਤੇ ਹੋਰ ਜਾਣ ਦੀ ਜ਼ਰੂਰਤ ਨਹੀਂ। ਉਜਾੜ ਵਿੱਚ ਹੀ ਰਾਹ ਬਣਾਵਾਂਗਾ। ਉਹਨੇ ਇਹ ਨਹੀਂ ਕਿਹਾ ਕਿ ਮੈਂ ਤੁਹਾਨੂੰ ਉੱਥੋਂ ਕੱਢ ਕੇ ਇੱਕ ਹੋਰ ਥਾਂ ਤੇ ਲੈ ਜਾਊਂਗਾ ਜਿੱਥੇ ਰਾਹ ਬਣਿਆ ਹੋਵੇਗਾ, ਪਰ ਕੀ ਲਿਖਿਆ? ਉਜਾੜ ਵਿੱਚ ਹੀ ਰਾਹ ਬਣਾਵਾਂਗਾ। ਉਹ ਕੰਮ ਜਿਹੜੇ ਤੁਹਾਡੇ ਰੁਕੇ ਹੋਏ ਆ, ਉਹੀ ਚੱਲਣਗੇ ਯਿਸੂ ਮਸੀਹ ਦੇ ਨਾਮ 'ਚ। ਉਹੀ ਮਿਹਨਤ ਜੋ ਤੁਸੀਂ ਕਰ ਰਹੇ ਹੋ ਪਰ ਸਫਲ ਨਹੀਂ ਹੋ ਰਹੇ ਸੀ, ਉਹੀ ਮਿਹਨਤ ਸਫਲ ਹੋਏਗੀ ਤੁਹਾਡੀ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ।
ਉਹੀ ਹਸਬੈਂਡ ਜਿਹਦੇ ਨਾਲ ਤੁਹਾਡਾ ਵਿਆਹ ਹੋਇਆ, ਉਹੀ ਵਾਈਫ ਜਿਹਦੇ ਨਾਲ ਤੁਹਾਡਾ ਵਿਆਹ ਹੋਇਆ, ਤੁਹਾਨੂੰ ਤਲਾਕ ਲੈਣ ਦੀ ਜ਼ਰੂਰਤ ਨਹੀਂ, ਤੁਹਾਡਾ ਉਹੀ ਰਿਸ਼ਤਾ ਮੁਬਾਰਕ ਹੋਏਗਾ ਯਿਸੂ ਮਸੀਹ ਦੇ ਨਾਮ 'ਚ। ਤੁਹਾਨੂੰ ਬੱਚੇ ਲੈਣ ਦੇ ਲਈ ਹੋਰ ਵਿਆਹ ਕਰਾਉਣ ਦੀ ਜ਼ਰੂਰਤ ਨਹੀਂ, ਪਰ ਤੁਹਾਡੀ ਇਹੀ ਪਤਨੀ ਫਲਦਾਰ ਹੋਏਗੀ ਔਰ ਬੱਚਿਆਂ ਨੂੰ ਜਨਮ ਦੇਵੇਗੀ ਯਿਸੂ ਮਸੀਹ ਦੇ ਨਾਮ 'ਚ। ਮੈਂ ਉਜਾੜਾਂ ਵਿੱਚ ਹੀ ਰਾਹ ਬਣਾਵਾਂਗਾ। ਜਿਨ੍ਹਾਂ ਨੂੰ ਲੋਕੀ ਕਹਿੰਦੇ ਨਿਕੰਮੇ, ਪਰਮੇਸ਼ਵਰ ਕਹਿੰਦਾ ਮੈਂ ਉਹਨਾਂ ਨੂੰ ਕੰਮ ਦੇ ਬਣਾ ਦੂੰਗਾ, ਉਸੇ ਇਨਸਾਨ ਨੂੰ ਕੰਮ ਦਾ ਬਣਾ ਦੂੰਗਾ। ਜਿਨ੍ਹਾਂ ਨੂੰ ਲੋਕੀ ਕਹਿ ਰਹੇ ਮੂਰਖ, ਪਰਮੇਸ਼ਵਰ ਉਸੇ ਨੂੰ ਬੁੱਧੀਮਾਨ ਬਣਾਏਗਾ। ਹਾਲੇਲੂਇਆ। ਜਿਨ੍ਹਾਂ ਨੂੰ ਲੋਕੀ ਕਹਿੰਦੇ ਕਿ ਇਹ ਕਿਸੇ ਵੀ ਜੋਗੇ ਨਹੀਂ ਆ, ਪਰਮੇਸ਼ਵਰ ਉਹਨਾਂ ਨੂੰ ਯੋਗ ਬਣਾ ਦੇਗਾ। ਹਾਲੇਲੂਇਆ। ਜਿਹਨੂੰ ਕੋਈ ਦੇਖਣਾ ਨਹੀਂ ਚਾਹੁੰਦਾ, ਪਰਮੇਸ਼ਵਰ ਉਹਨੂੰ ਚੱਟਾਨ ਉੱਤੇ ਖੜਾ ਕਰੇਗਾ, ਕਿਉਂਕਿ ਉਹਨੇ ਕਿਹਾ ਮੈਂ ਉਜਾੜਾਂ ਵਿੱਚ ਹੀ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ। ਜਿਹੜੇ ਥਾਂ ਸੁੱਕੇ ਪਏ ਆ, ਜਿੱਥੋਂ ਪਾਣੀ ਨਹੀਂ ਨਿਕਲ ਰਿਹਾ, ਪਰਮੇਸ਼ਵਰ ਉੱਥੇ ਤੁਹਾਡੇ ਲਈ ਚਸ਼ਮੇ ਪੈਦਾ ਕਰੇਗਾ, ਉੱਥੇ ਤੁਹਾਡੇ ਲਈ ਨਦੀਆਂ ਵਹਿਣਗੀਆਂ। ਉਹ ਬਟੂਏ ਜਿਹੜੇ ਖਾਲੀ ਆ, ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ ਤੁਹਾਡੀ ਮਿਹਨਤ ਸਫਲ ਹੋਏਗੀ ਔਰ ਭਰ ਜਾਣਗੇ। ਤੁਹਾਡੀਆਂ ਉਹ ਮੱਟੀਆਂ ਜਿਨ੍ਹਾਂ ਦੇ ਵਿੱਚ ਆਟਾ ਨਹੀਂ ਆ, ਤੁਸੀਂ ਪਾਓਗੇ ਔਰ ਮੁੱਕੇਗਾ ਨਹੀਂ, ਉਹ ਵਧੇਗਾ। ਤੁਹਾਡੀ ਕੁੱਪੀ ਚੋਂ ਤੇਲ ਨਹੀਂ ਮੁੱਕੇਗਾ। Hallelujah, hallelujah. ਤੁਹਾਡੇ ਅੰਦਰਲੀ ਸਪਿਰਚੁਅਲ ਡਰਾਈਨੈਸ ਖਤਮ ਹੋ ਜਾਏਗੀ। ਤੁਹਾਡੇ ਅੰਦਰ ਜਿਹੜੀ ਖੁਸ਼ਕੀ ਆ ਕਿ ਤੁਹਾਡਾ ਮਨ ਪ੍ਰਾਰਥਨਾ ਵਿੱਚ ਨਹੀਂ ਲੱਗਦਾ, ਤੁਸੀਂ ਐਸੇ ਅਦਭੁਤ ਕੰਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੇਖੋਗੇ ਕਿ ਤੁਹਾਡਾ ਮਨ ਪ੍ਰਾਰਥਨਾ ਦੇ ਵਿੱਚ ਖੁਬੇਗਾ, ਲੱਗੇਗਾ ਔਰ ਤੁਸੀਂ ਵਧੋਗੇ। ਤੁਹਾਡਾ ਵਚਨ ਪੜ੍ਹਨ ਨੂੰ ਦਿਲ ਨਹੀਂ ਕਰਦਾ, ਪਰ ਵਚਨ ਇੱਦਾਂ ਤੁਹਾਡੇ ਜੀਵਨ ਵਿੱਚ ਪੂਰਾ ਹੋਏਗਾ ਕਿ ਤੁਹਾਡੇ ਜੀਵਨ ਦੀ ਗਵਾਹੀ ਤੁਹਾਨੂੰ ਵਚਨ ਦੇ ਨਾਲ ਜੋੜ ਕੇ ਰੱਖੇਗੀ। ਥਲ ਵਿੱਚ ਨਦੀਆਂ ਵਹਿਣਗੀਆਂ। ਉਹੀ ਮਨੁੱਖ ਜਿਹੜਾ ਕਹਿੰਦਾ ਮੇਰੇ ਤੋਂ ਪ੍ਰਾਰਥਨਾ ਨਹੀਂ ਹੁੰਦੀ, ਮੇਰੇ ਤੋਂ ਉੱਠ ਬੈਠ ਨਹੀਂ ਹੁੰਦਾ, ਮੇਰੇ ਤੋਂ ਗਾ ਨਹੀਂ ਹੁੰਦਾ, ਮੇਰੇ ਤੋਂ ਖਲੋ ਨਹੀਂ ਹੁੰਦਾ, ਮੇਰੇ ਕੋਲੋਂ ਤੁਰ ਨਹੀਂ ਹੁੰਦਾ, ਮੇਰੇ ਕੋਲੋਂ ਦੇਖ ਨਹੀਂ ਹੁੰਦਾ, ਮੈਂ ਕੁਛ ਕਰ ਨਹੀਂ ਸਕਦਾ, ਉਹ ਇਹ ਸਭ ਕੁਛ ਕਰੇਗਾ ਜੋ ਉਹ ਕਰਨਾ ਚਾਹੁੰਦਾ ਆ ਔਰ ਜੋ ਉਹਨੂੰ ਕਰਨਾ ਚਾਹੀਦਾ ਆ। Hallelujah. This is the day of your breakthrough. ਅੱਜ ਦਾ ਦਿਨ ਤੁਹਾਡੇ ਛੁਟਕਾਰੇ ਦਾ ਦਿਨ ਆ। ਅੱਜ ਦਾ ਦਿਨ ਤੁਹਾਡੇ ਹਾਲਾਤਾਂ ਵਿੱਚੋਂ ਬਾਹਰ ਨਿਕਲਣ ਦਾ ਦਿਨ ਆ ਔਰ ਤੁਸੀਂ ਨਿਕਲੋਗੇ। Hallelujah, hallelujah. ਆਓ ਅਸੀਂ ਦੇਖਦੇ ਹਾਂ ਯਸਾਯਾਹ ਦੀ ਕਿਤਾਬ, ਉਹਦਾ 45 ਨੰਬਰ ਅਧਿਆਇ, ਉਹਦੀ 1 ਤੋਂ 7 ਨੰਬਰ ਪੰਕਤੀ ਦੇ ਵਿੱਚ ਦੇਖਾਂਗੇ।
ਤੁਸੀਂ ਵਚਨ ਨੂੰ ਬਹੁਤ ਖਿਆਲ ਨਾਲ ਸੁਣਿਓ। ਜੇ ਤੁਸੀਂ ਵਚਨ ਨੂੰ ਬਹੁਤ ਖਿਆਲ ਨਾਲ ਸੁਣੋਗੇ, ਹੋ ਸਕਦਾ ਤੁਹਾਨੂੰ ਭੇਤ ਦੀਆਂ ਗੱਲਾਂ ਲੱਭ ਪੈਣ ਔਰ ਉਹ ਤੁਹਾਡੇ ਬਹੁਤ ਕੰਮ ਆ ਜਾਣ। ਆਓ ਆਪਾਂ ਦੇਖਦੇ ਹਾਂ Book of Isaiah chapter number 45, ਯਸਾਯਾਹ ਦੀ ਕਿਤਾਬ 45 ਅਧਿਆਏ 1 ਤੋਂ 7 ਦੇ ਵਿੱਚ ਅਸੀਂ ਦੇਖਾਂਗੇ। ਯਹੋਵਾ ਆਪਣੇ ਮਸਹ ਕੀਤੇ ਹੋਏ ਖੋਰਸ ਨੂੰ ਇਉਂ ਆਖਦਾ ਹੈ, ਜਿਸ ਦਾ ਸੱਜਾ ਹੱਥ ਮੈਂ ਫੜਿਆ, ਭਈ ਮੈਂ ਉਹਦੇ ਅੱਗੇ ਕੌਮਾਂ ਨੂੰ ਹੇਠਾਂ ਕਰ ਦਿਆਂ ਅਤੇ ਪਾਤਸ਼ਾਹਾਂ ਦੇ ਕਮਰ ਕੱਸੇ ਖੋਲ ਦਿਆਂ, ਭਈ ਮੈਂ ਦਰਵਾਜ਼ੇ ਉਹਦੇ ਸਾਹਮਣੇ ਖੋਲ ਦਿਆਂ ਅਤੇ ਫਾਟਕ ਬੰਦ ਨਾ ਕੀਤੇ ਜਾਣ। ਆਮੀਨ। ਪਰਮੇਸ਼ਵਰ ਆਪਣੇ ਮਸਹ ਕੀਤੇ ਹੋਏ ਜਨ ਦੇ ਲਈ ਇਉਂ ਫਰਮਾਉਂਦੇ ਆ, ਕਹਿੰਦੇ ਜਿਹਦਾ ਮੈਂ ਸੱਜਾ ਹੱਥ ਫੜਿਆ ਹੋਇਆ ਆ। ਕੀ ਪਰਮੇਸ਼ਵਰ ਨੇ ਤੁਹਾਡਾ ਸੱਜਾ ਹੱਥ ਫੜਿਆ ਹੋਇਆ ਆ? ਕਿੰਨਿਆਂ ਦਾ ਸੱਜਾ ਹੱਥ ਪਰਮੇਸ਼ਵਰ ਨੇ ਫੜਿਆ ਹੋਇਆ ਆ? ਜੇ ਤੁਹਾਨੂੰ ਲੱਗਦਾ ਤੁਹਾਡਾ ਸੱਜਾ ਹੱਥ ਫੜਿਆ ਆ, ਫਿਰ ਇਹ ਵਚਨ ਤੁਹਾਡੇ ਲਈ ਆ। ਕਹਿੰਦਾ ਮੈਂ ਉਹਦੇ ਅੱਗੇ ਕੌਮਾਂ ਨੂੰ ਹੇਠਾਂ ਕਰ ਦਿਆਂ। ਉਹ ਜਿਹੜੇ ਤੁਹਾਡੇ ਵਿਰੁੱਧ ਬੋਲਦੇ ਆ, ਪ੍ਰਭੂ ਉਹਨਾਂ ਨੂੰ ਤੁਹਾਡੇ ਹੇਠਾਂ ਕਰੇਗਾ। ਅਤੇ ਪਾਤਸ਼ਾਹਾਂ ਦੇ ਕਮਰ ਕੱਸੇ ਖੋਲ ਦਿਆਂ। ਉਹ ਜਿਹੜੇ ਤੁਹਾਡੇ ਉੱਤੇ ਚੜ੍ਹਾਈਆਂ ਕਰਦੇ ਆ, ਜਿਹੜੇ ਤੁਹਾਡੇ ਉੱਤੇ ਹਕੂਮਤਾਂ ਕਰਦੇ ਆ, ਪ੍ਰਭੂ ਉਹਨਾਂ ਨੂੰ ਤੁਹਾਡੇ ਲਈ ਨਰਮ ਕਰ ਦੇਗਾ। ਹਾਲੇਲੂਇਆ। ਭਈ ਮੈਂ ਦਰਵਾਜ਼ੇ ਉਹਦੇ ਸਾਹਮਣੇ ਖੋਲ ਦਿਆਂ। ਉਹ ਦਰਵਾਜ਼ੇ ਜਿਹੜੇ ਤੁਹਾਡੀ ਤਰੱਕੀ ਦੇ ਲਈ ਬੰਦ ਹੋ ਚੁੱਕੇ ਆ, ਉਹ ਦਰਵਾਜ਼ੇ ਜਿਹੜੇ ਤੁਹਾਡੀ ਬਰਕਤ ਆਉਣ ਤੋਂ ਰੋਕ ਰਹੇ ਆ, ਬੰਦ ਹੋ ਚੁੱਕੇ ਆ, ਉਹ ਦਰਵਾਜ਼ੇ ਜਿਹੜੇ ਖੁਸ਼ੀ ਦੀ ਖਬਰ ਨੂੰ ਤੁਹਾਡੇ ਤੱਕ ਪਹੁੰਚਣ ਦੇ ਲਈ ਬੰਦ ਹੋ ਚੁੱਕੇ ਆ, ਉਹ ਦਰਵਾਜ਼ੇ ਜਿਹੜੇ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਲਈ ਖੁੱਲ ਜਾਣ, ਤੁਹਾਡੀਆਂ ਹੱਦਾਂ ਵਧਣ, ਪਰਮੇਸ਼ਵਰ ਕਹਿੰਦੇ ਮੈਂ ਤੁਹਾਡੇ ਅੱਗੇ ਉਹਨਾਂ ਦਰਵਾਜ਼ਿਆਂ ਨੂੰ ਤੁਹਾਡੇ ਸਾਹਮਣੇ ਖੋਲ ਦਿਆਂਗਾ। ਹਾਲੇਲੂਇਆ। ਔਰ ਕਹਿੰਦਾ ਫਾਟਕ ਬੰਦ ਨਾ ਕੀਤੇ ਜਾਣ। ਬਹੁਤ ਵਾਰੀ ਤੁਹਾਨੂੰ ਰਿਫਿਊਜ਼ ਮਿਲ ਜਾਂਦਾ ਆ, ਤੁਸੀਂ ਕਿਤੇ ਜਾਂਦੇ ਹੋ, ਉਹ ਕਹਿੰਦੇ you are rejected, ਪਰ ਹੁਣ ਕੀ ਹੋਊਗਾ? You are selected. ਪਹਿਲਾਂ ਕਿਹਾ ਜਾਂਦਾ ਸੀ ਤੁਹਾਨੂੰ ਰੱਦ ਕਰ ਦਿੱਤਾ ਗਿਆ ਆ, ਪਰ ਹੁਣ ਕੀ ਕਿਹਾ ਜਾਏਗਾ? ਤੁਸੀਂ ਇਸ ਕੰਮ ਲਈ ਚੁਣ ਲਏ ਗਏ ਹੋ। ਹਾਲੇਲੂਇਆ। ਉਹ ਫਾਟਕ ਜਿਨ੍ਹਾਂ ਨੂੰ ਟੱਪ ਕੇ ਤੁਸੀਂ ਅੱਗੇ ਜਾਣਾ ਚਾਹੁੰਦੇ ਹੋ, ਪਰ ਤੁਹਾਨੂੰ ਰਾਹ ਨਹੀਂ ਮਿਲ ਰਿਹਾ ਸੀ, ਸਮਝ ਲਿਓ, ਉਹ ਫਾਟਕ ਜੋ ਤੁਸੀਂ ਕ੍ਰਾਸ ਕਰਕੇ ਅੱਗੇ ਜਾਣਾ ਚਾਹੁੰਦੇ ਸੀ, ਤੁਹਾਨੂੰ ਰਾਹ ਨਹੀਂ ਮਿਲ ਰਿਹਾ ਸੀ, ਪਰਮੇਸ਼ਵਰ ਤੁਹਾਡੇ ਲਈ ਉਹਨਾਂ ਫਾਟਕਾਂ ਨੂੰ ਖੋਲ ਰਹੇ ਹੈ। ਹਾਲੇਲੂਇਆ। ਪ੍ਰਭੂ ਜੀ ਖੋਲ ਰਹੇ ਆ ਉਹਨਾਂ ਫਾਟਕਾਂ ਨੂੰ ਤੁਹਾਡੇ ਲਈ। ਮੈਂ ਤੇਰੇ ਅੱਗੇ ਅੱਗੇ ਚੱਲਾਂਗਾ। ਹਾਲੇਲੂਇਆ। ਅਤੇ ਉਚਾਈਆਂ ਨੂੰ ਪੱਧਰੀਆਂ ਕਰਾਂਗਾ, ਮੈਂ ਪਿੱਤਲ ਦੇ ਦਰ ਭੰਨ ਸੁੱਟਾਂਗਾ ਅਤੇ ਲੋਹੇ ਦੇ ਹੋੜੇ ਵੱਢ ਦਿਆਂਗਾ। ਹਾਲੇਲੂਇਆ। ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਜਕੜਬੰਦ ਮਾਰੇ ਹੋਏ ਆ, ਜਿਹੜੀਆਂ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੀਆਂ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਜਿਹੜੀਆਂ ਚੀਜ਼ਾਂ ਤੁਹਾਨੂੰ ਨਹੀਂ ਕਰਨ ਦਿੰਦੀਆਂ, ਜਿਹੜੀ ਫਤਿਹ ਤੁਸੀਂ ਆਪਣੇ ਜੀਵਨ 'ਚ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਫਤਿਹ ਤੱਕ ਨਹੀਂ ਪਹੁੰਚਣ ਦਿੰਦੀਆਂ, ਚਾਹੇ ਉਹ ਲੋਹੇ ਵਰਗੀਆਂ ਮਜ਼ਬੂਤ ਹੋਣ, ਸੰਗਲੀਆਂ ਵਾਂਗ ਉਹਨਾਂ ਦੀ ਜਕੜਨ ਹੋਵੇ, ਤੇ ਭਾਵੇਂ ਪਿੱਤਲ ਦੇ ਬੂਹਿਆਂ ਵਰਗੇ ਉਹ ਹੋਣ, ਭਾਵ ਉਹ ਚਾਹੇ ਉੱਚੀਆਂ ਹੋਣ ਕਿ ਤੁਹਾਨੂੰ ਲੱਗਦਾ ਹੋਏ ਮੈਂ ਇਸ ਉਚਾਈ ਤੱਕ ਨਹੀਂ ਚੜ੍ਹ ਸਕਦਾ, ਪ੍ਰਭੂ ਕਹਿੰਦਾ ਮੈਂ ਉਸ ਉਚਾਈ ਨੂੰ ਪੱਧਰਿਆਂ ਕਰ ਦੂੰਗਾ। ਹਾਲੇਲੂਇਆ। ਭਾਵੇਂ ਉਹ ਮਜ਼ਬੂਤ ਬੇੜੀਆਂ ਹੋਣ, ਪ੍ਰਭੂ ਕਹਿੰਦੇ ਮੈਂ ਉਹਨਾਂ ਬੇੜੀਆਂ ਨੂੰ ਤੋੜ ਦਊਂਗਾ। ਭਾਵੇਂ ਉਹ ਮੋਟੇ-ਮੋਟੇ ਦਰਵਾਜ਼ੇ ਹੋਣ, ਪ੍ਰਭੂ ਕਹਿੰਦਾ ਮੈਂ ਉਹਨਾਂ ਦਰਵਾਜ਼ਿਆਂ ਨੂੰ ਵੀ ਲਾਹ ਸਿੱਟੂੰਗਾ। ਕਹਿੰਦਾ ਮੈਂ ਤੇਰੇ ਅੱਗੇ ਅੱਗੇ ਚੱਲੂੰਗਾ। ਹਾਲੇਲੂਇਆ। ਮੈਂ ਤੈਨੂੰ ਹਨੇਰੇ ਦੇ ਖਜ਼ਾਨੇ ਅਤੇ ਲੁਕੇ ਹੋਏ ਥਾਵਾਂ ਦੇ ਪਦਾਰਥ ਦਿਆਂਗਾ, ਤਾਂ ਜੋ ਤੂੰ ਜਾਣੇ ਕਿ ਮੈਂ ਯਹੋਵਾ ਇਜ਼ਰਾਈਲ ਦਾ ਪਰਮੇਸ਼ਵਰ ਹਾਂ, ਜੋ ਤੇਰਾ ਨਾਮ ਲੈ ਕੇ ਤੈਨੂੰ ਬੁਲਾਉਂਦਾ ਹਾਂ। ਹਾਲੇਲੂਇਆ। ਹਨੇਰੇ ਦੇ ਖਜ਼ਾਨੇ, ਹਨੇਰੇ ਦੇ ਖਜ਼ਾਨੇ ਸਮਝਦਾ ਕੋਈ ਜਾਣਾ? ਜਿੱਥੇ ਬਰਕਤ ਨਜ਼ਰ ਨਹੀਂ ਆ ਰਹੀ, ਹਨੇਰੇ 'ਚ ਆ, ਪਰ ਉੱਥੇ ਬਰਕਤ ਹੈਗੀ ਆ। ਹਨੇਰੇ ਦੇ ਖਜ਼ਾਨੇ, ਪ੍ਰਭੂ ਕਹਿੰਦੇ ਮੈਂ ਤੁਹਾਨੂੰ ਉੱਥੋਂ ਬਰਕਤ ਦਿਆਂਗਾ। ਹਾਲੇਲੂਇਆ। ਲੁਕੇ ਹੋਏ ਥਾਵਾਂ ਦੇ ਪਦਾਰਥ, ਉਹ ਬਰਕਤ ਜਿਹੜੀ ਲੁਕੀ ਹੋਈ ਆ, ਪ੍ਰਭੂ ਉੱਥੋਂ ਤੁਹਾਡੇ ਲਈ ਬਰਕਤ ਦੇ ਪਦਾਰਥ ਕੱਢੂਗੇ। ਫਰਜ਼ ਰੱਖ ਲਓ ਤੁਸੀਂ ਕੋਈ ਜ਼ਮੀਨ ਸਸਤੇ ਮੁੱਲ ਤੇ ਖਰੀਦ ਲਈ, ਬਹੁਤ ਧਿਆਨ ਨਾਲ ਸੁਣਿਓ। ਫਰਜ਼ ਰੱਖ ਲਓ ਤੁਸੀਂ ਕੋਈ ਜ਼ਮੀਨ ਕਿਸੇ ਨੇ ਇਸ ਲਈ ਵੇਚ ਦਿੱਤੀ ਕਿ ਇੱਥੇ ਕੋਈ ਜ਼ਿਆਦਾ ਫਸਲ ਨਹੀਂ ਹੁੰਦੀ, ਇੱਥੇ ਪ੍ਰਾਪਰਟੀ ਦਾ ਕੋਈ ਰੇਟ ਨਹੀਂ ਹੈਗਾ, ਮਹਿੰਗੀ ਤੁਸੀਂ ਖਰੀਦ ਨਹੀਂ ਸਕਦੇ ਸੀ ਪਰ ਸਸਤੀ ਤੁਸੀਂ ਖਰੀਦ ਲਈ।
ਅਗਰ ਤੁਸੀਂ ਪਰਮੇਸ਼ਵਰ ਦੇ ਵਿੱਚ ਔਰ ਵਫਾਦਾਰੀ ਦੇ ਵਿੱਚ ਹੋ, ਆਗਿਆਕਾਰੀ ਵਿੱਚ ਚੱਲਦੇ ਹੋ ਔਰ ਪਰਮੇਸ਼ਵਰ ਦਾ ਭੈ ਮੰਨਦੇ ਹੋ, ਤਾਂ ਉਹੀ ਫਸਲ ਤੁਹਾਡੇ ਲਈ ਉਪਜ ਪੈਦਾ ਕਰੇਗੀ। ਹਾਲੇਲੂਇਆ। ਜਿਹਨੂੰ ਬੰਜਰ ਸਮਝਿਆ ਗਿਆ ਸੀ, ਉਹ ਤੁਹਾਡੇ ਲਈ ਉਪਜਾਊ ਹੋ ਜਾਏਗੀ। ਉਹ ਜਿਹਨੂੰ ਕਿਹਾ ਗਿਆ ਸੀ ਇਹ ਤਾਂ ਬਹੁਤ ਪਿੱਛੇ ਆ, ਉਹ ਤੁਹਾਡੇ ਲਈ ਬੈਸਟ ਪ੍ਰਾਈਸ ਲੈ ਕੇ ਆਏਗੀ, ਉਹਦੀ ਵੈਲਿਊ ਵਧੇਗੀ। ਔਰ ਹੋ ਸਕਦਾ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਸਟਾਕਸ ਦੇ ਵਿੱਚ ਇਨਵੈਸਟਮੈਂਟ ਕੀਤੀ ਹੋਵੇ, ਔਰ ਲਾਸ ਵਿੱਚ ਚਲੇ ਗਏ ਹੋਵੋ, ਬੜੇ ਡਿਸਅਪੁਆਇੰਟ ਹੋਏ ਹੋਵੋ, ਪਰ ਹੋ ਸਕਦਾ ਕਿ ਤੁਸੀਂ ਆਪਣੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖ ਕੇ ਆਪਣੇ ਦੇਸ਼ ਦੇ ਡਿਫੈਂਸ ਦੇ ਸਟਾਕ ਸਸਤੇ ਸਮਝ ਕੇ ਖਰੀਦ ਲਵੋ ਔਰ 2.5 ਸਾਲ ਬਾਅਦ ਉਹ 1000 ਗੁਣਾ ਵੱਧ ਜਾਣ ਤੇ ਤੁਸੀਂ ਹਨੇਰੇ ਦੇ ਪਦਾਰਥ ਖਾਓਗੇ। ਹਾਲੇਲੂਇਆ, ਹਾਲੇਲੂਇਆ। समझदार के लिए इशारा काफी होता है। ਹਾਲੇਲੂਇਆ। ਪਰਮੇਸ਼ਵਰ ਤੁਹਾਨੂੰ ਬਲੈਸ ਕਰਨਾ ਚਾਹੁੰਦੇ ਆ, ਇਸ ਲਈ ਉਹਦੀ ਬਲੇਸਿੰਗ ਨੂੰ ਹੱਥ ਵਧਾ ਕੇ ਲੈ ਲਵੋ। ਕਹੋ, ਮੈਂ ਉਹ ਬਲੇਸਿੰਗ ਜੋ ਪ੍ਰਭੂ ਅੱਜ ਮੈਨੂੰ ਦੇਣਾ ਚਾਹੁੰਦੇ ਆ, ਮੈਂ ਉਸ ਬਲੇਸਿੰਗ ਨੂੰ ਆਪਣੇ ਜੀਵਨ ਦੇ ਵਿੱਚ ਰਿਸੀਵ ਕਰਦਾ ਹਾਂ। ਮੈਂ ਉਸ ਬਲੇਸਿੰਗ ਨੂੰ ਖੁੱਲੇ ਹੋਏ ਸਵਰਗ ਦੇ ਵਿੱਚੋਂ ਲੈ ਰਿਹਾ ਹਾਂ। ਮੇਰੇ ਘਰ ਦੇ ਵਿੱਚ ਬਰਕਤ ਆ ਰਹੀ ਹੈ, ਮੇਰੇ ਘਰ ਦੇ ਵਿੱਚ ਖੁਸ਼ੀਆਂ ਆ ਰਹੀਆਂ ਹਨ। ਪਰਮੇਸ਼ਵਰ ਮੇਰੇ ਕਾਰੋਬਾਰ ਨੂੰ ਵਧਾ ਰਿਹਾ ਹੈ, ਪਰਮੇਸ਼ਵਰ ਮੇਰੀ ਧਾਰਮਿਕਤਾ ਨੂੰ ਵਧਾ ਰਿਹਾ ਹੈ, ਮੇਰਾ ਆਤਮਿਕ ਜੀਵਨ ਗਰੋਥ ਕਰ ਰਿਹਾ ਹੈ। ਮੈਂ ਪ੍ਰਾਰਥਨਾ ਵਿੱਚ ਵਧ ਰਿਹਾ ਹਾਂ, ਮੈਂ ਗਿਆਨ ਤੇ ਸਮਝ ਦੇ ਵਿੱਚ ਵਧ ਰਿਹਾ ਹਾਂ। ਪਰਮੇਸ਼ਵਰ ਨੇ ਆਪਣਾ ਮਸਹ ਕੀਤਾ ਹੋਇਆ ਬੁੱਧ ਮੇਰੇ ਉੱਤੇ ਪਾਇਆ ਹੈ। ਪ੍ਰਭੂ ਮੇਰੇ ਅੱਗੇ ਅੱਗੇ ਚੱਲਦਾ ਹੈ। ਉਹ ਉਚਾਈਆਂ ਜਿਹੜੀਆਂ ਮੈਂ